ਕਾਂਸ਼ੀ ਵਾਲਾ ਮੇਰਾ ਸਤਿਗੁਰੂ ਅੰਮੀਏ ਨਾਮ ਚ ਰੂਹਾਂ ਰੰਗਦਾ ਏ।
ਅੰਮੀਏ ਨਾਮ ਚ ਰੂਹਾਂ ਰੰਗਦਾ ਏ। ਕਾਂਸ਼ੀ ਵਾਲਾ ਮੇਰਾ ਸਤਿਗੁਰੂ ਅੰਮੀਏ ਨਾਮ ਚ ਰੂਹਾਂ ਰੰਗਦਾ ਏ।
ਲੋਕੀ ਆਖਣ ਜੋੜੇ ਗੰਢਦਾ,
ਲੋਕੀ ਆਖਣ ਜੋੜੇ ਗੰਢਦਾ, ਲੋਕੀ ਆਖਣ ਜੋੜੇ ਗੰਢਦਾ,
ਲੋਕੀ ਆਖਣ ਜੋੜੇ ਗੰਢਦਾ,
ਲੋਕੀ ਆਖਣ ਜੋੜੇ ਗੰਢਦਾ, ਲੋਕੀ ਆਖਣ ਜੋੜੇ ਗੰਢਦਾ।
ਤੂੰ ਵੀ ਕਹਿੰਦੀ ਜੋੜੇ ਗੰਢਦਾ, ਤੂੰ ਵੀ ਕਹਿੰਦੀ ਜੋੜੇ ਗੰਢਦਾ। ਮੈਂ ਦੱਸਦੀ ਆ ਕੀ ਗੰਢਦਾ ਹੈ। ਤੂੰ ਵੀ ਕਹਿੰਦੀ ਜੋੜੇ ਗੰਢਦਾ, ਉਹ ਤਕਦੀਰਾਂ ਗੰਢਦਾ ਏ। ਕਾਂਸ਼ੀ ਵਾਲਾ ਮੇਰਾ ਸਤਿਗੁਰ
ਨਾਮ ਚ ਰੂਹਾਂ ਰੰਗਦਾ ਏ। ਕਾਂਸ਼ੀ ਵਾਲਾ ਮੇਰਾ ਸਤਿਗੁਰ ਅੰਮੀਏ ਨਾਮ ਚ ਰੂਹਾਂ ਰੰਗਦਾ ਏ।
ਨਾਮ ਚ ਰੂਹਾਂ ਨਾਮ ਚ ਰੂਹਾਂ
ਰੰਗਦਾ ਏ, ਰੰਗਦਾ ਏ,
ਨਾਮ ਚ ਰੂਹਾਂ ਨਾਮ ਚ ਰੂਹਾਂ
ਰੰਗਦਾ ਏ, ਰੰਗਦਾ ਏ।
ਬੋਲੋ ਪਿਆਰਿਓ, ਨਾਮ ਚ ਰੂਹਾਂ ਨਾਮ ਚ ਰੂਹਾਂ, ਨਾਮ ਚ ਰੂਹਾਂ।
ਰੰਗਦਾ ਏ,
ਤੂੰ ਵੀ ਕਹਿੰਨੀ ਜੋੜੇ ਗੰਢਦਾ, ਲੋਕੀ ਵੀ ਕਹਿੰਦੇ ਜੋੜੇ ਗੰਢਦਾ, ਉਹ ਤਕਦੀਰਾਂ ਗੰਢਦਾ।
ਵਾਲਾ ਮੇਰਾ ਸਤਿਗੁਰ ਅੰਮੀਏ ਨਾਮ ਚ ਰੂਹਾਂ ਰੰਗਦਾ ਏ। ਵਾਲਾ ਮੇਰਾ ਸਤਿਗੁਰ ਅੰਮੀਏ ਨਾਮ ਚ ਰੂਹਾਂ ਰੰਗਦਾ ਏ।
ਨਾਮ ਚ ਰੂਹਾਂ ਨਾਮ ਚ ਰੂਹਾਂ
ਰੰਗਦਾ ਏ, ਰੰਗਦਾ ਏ।
ਮੈਂ ਵੀ ਰੰਗ ਰੰਗਵਾ ਕੇ ਆਈ,
ਮੈਂ ਵੀ ਰੰਗ ਰੰਗਵਾ ਕੇ ਆਈ, ਮੈਂ ਵੀ ਰੰਗ ਰੰਗਵਾ ਕੇ ਆਈ,
ਮੈਂ ਵੀ ਰੰਗ ਰੰਗਵਾ ਕੇ ਆਈ,
ਮੈਂ ਵੀ ਰੰਗ ਰੰਗਵਾ ਕੇ ਆਈ,
ਮੈਂ ਵੀ ਰੰਗ ਰੰਗਵਾ ਕੇ ਆਈ। ਤਨ ਮਨ ਲੇਖੇ ਲਾ ਕੇ ਆਈ,
ਤਨ ਮਨ ਲੇਖੇ ਲਾ ਕੇ ਆਈ, ਤਨ ਮਨ ਲੇਖੇ ਲਾ ਕੇ ਆਈ।
ਮਜੀਠੀ ਰੰਗ ਚੜਾ ਕੇ ਆਈ, ਮਜੀਠੀ ਰੰਗ ਚੜਾ ਕੇ ਆਈ।
ਪੱਕੇ ਰੰਗ ਉਹ ਰੰਗਦਾ ਏ।
ਕਾਂਸ਼ੀ ਵਾਲਾ ਮੇਰਾ ਸਤਿਗੁਰ ਅੰਮੀਏ ਨਾਮ ਚ ਰੂਹਾਂ ਰੰਗਦਾ ਏ। ਕਾਂਸ਼ੀ ਵਾਲਾ ਮੇਰਾ ਸਤਿਗੁਰ ਅੰਮੀਏ ਨਾਮ ਚ ਰੂਹਾਂ ਰੰਗਦਾ ਏ।
ਨਾਮ ਚ ਰੂਹਾਂ ਰੰਗਦਾ ਏ, ਨਾਮ ਚ ਰੂਹਾਂ ਰੰਗਦਾ ਏ। ਜੋ ਵੀ ਉਹਦੀ ਸ਼ਰਨ ਚ ਜਾਂਦਾ,
ਜੋ ਵੀ ਉਹਦੀ ਸ਼ਰਨ ਚ ਜਾਂਦਾ, ਜੋ ਵੀ ਉਹਦੀ ਸ਼ਰਨ ਚ ਜਾਂਦਾ,
ਸਭ ਦੇ ਪਰਦੇ ਕੱਜੀ ਜਾਂਦਾ,
ਸਭ ਦੇ ਪਰਦੇ ਕੱਜੀ ਜਾਂਦਾ, ਸਭ ਦੇ ਪਰਦੇ ਕੱਜੀ ਜਾਂਦਾ।
ਰਹਿਮਤਾਂ ਦਾ ਹੱਥ ਰੱਖੀ ਜਾਂਦਾ, ਰਹਿਮਤਾਂ ਦਾ ਹੱਥ ਰੱਖੀ ਜਾਂਦਾ। ਨਾਮ ਦੇ ਗਹਿਣੇ ਵੰਡਦਾ ਏ।
ਵਾਲਾ ਮੇਰਾ ਸਤਿਗੁਰ ਅੰਮੀਏ ਨਾਮ ਚ ਰੂਹਾਂ ਰੰਗਦਾ ਏ। ਕਾਂਸ਼ੀ ਵਾਲਾ ਮੇਰਾ ਸਤਿਗੁਰ ਅੰਮੀਏ ਨਾਮ ਚ ਰੂਹਾਂ ਰੰਗਦਾ ਏ।
ਨਾਮ ਚ ਰੂਹਾਂ ਰੰਗਦਾ ਏ।
ਰੰਗਦਾ ਏ।
ਅੱਜ ਨਾਮ ਦੇ ਵਿੱਚ ਰੂਹਾਂ ਨੂੰ ਰੰਗ ਗਿਆ, ਪੱਕਾ ਰੰਗ ਚੜਾ ਗਿਆ ਤੇ ਅੱਜ ਕੁੱਲ ਦੁਨੀਆ ਦੇ ਵਿੱਚ ਉਹਨਾਂ ਦੇ ਜਨਮ ਦਿਹਾੜੇ, ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ। ਰਾਜਿਆਂ ਮਹਾਰਾਜਿਆਂ ਤੇ ਵੀ ਕਿਰਪਾ ਕਰ ਦਿੱਤੀ ਤੇ ਸਾਡੇ ਨਿਮਾਣਿਆਂ ਦਾ ਮਾਣ ਬਣ ਕੇ, ਨਿਤਾਣਿਆਂ ਦਾ ਤਾਣ ਬਣ ਕੇ, ਨਿਤਰਿਆਂ ਦੀ ਧਿਰ ਬਣ ਕੇ, ਨਿਲੱਜਿਆਂ ਦੀ ਲੱਜ ਬਣ ਕੇ ਸਤਿਗੁਰ ਮਹਾਰਾਜ ਆ ਗਏ। ਸਾਡੀ ਡੁੱਬਦੀ ਬੇੜੀ ਨੂੰ ਪਾਰ ਕਰ ਦਿੱਤਾ, ਮੀਰਾ ਬਾਈ ਨੂੰ ਪਾਰ ਕਰ ਦਿੱਤਾ, ਝਾਲਾ ਬਾਈ ਨੂੰ ਪਾਰ ਕਰ ਦਿੱਤਾ, ਰਾਜੇ ਨਾਗਰਮਲ ਨੂੰ ਤਾਰ ਦਿੱਤਾ, ਰਾਜੇ ਵਿਜੇਦਾਸ ਨੂੰ ਤਾਰ ਦਿੱਤਾ, ਰਾਜਾ ਚੰਦਰ ਪ੍ਰਤਾਪ ਤਾਰ ਦਿੱਤਾ, ਰਾਜਾ ਸਿਕੰਦਰ ਲੋਧੀ ਤਾਰ ਦਿੱਤਾ, ਰਾਜਾ ਬੈਨ ਸਿੰਘ ਤਾਰ ਦਿੱਤਾ। ਇਤਿਹਾਸ ਬਹੁਤ ਵੱਡਾ ਹੈ, ਸਮਾਂ ਚਾਹੀਦਾ ਹੈ। ਆਪਾਂ ਹੌਲੀ ਹੌਲੀ ਸਟੈਪ ਬਾਈ ਸਟੈਪ ਵੀ ਚੱਲਦੇ ਰਹੀਏ, ਫਿਰ ਵੀ ਬਹੁਤ ਸਮਾਂ ਲੱਗ ਜਾਂਦਾ ਸਾਰੇ ਇਤਿਹਾਸ ਨੂੰ ਸਮਝਦੇ। ਪਰ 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 ਦਸ ਮਿੰਟ ਦੀ ਬ੍ਰੇਕ ਹੋਏਗੀ। ਦਸ ਮਿੰਟ ਦੇ ਲਈ ਸਾਡੇ ਸ਼੍ਰੀ ਰੂਪ ਲਾਲ ਧੀਰ ਜੀ ਜਾਂ ਸਾਡੇ ਭਾਈ ਸਾਹਿਬ ਜੀ ਕੁਝ ਕਹਿਣਾ ਚਾਹੁੰਦੇ ਆ, ਮੈਨੂੰ ਦੱਸ ਦਿਓ, ਕਿਉਂਕਿ ਗੱਲ।